ਆਪਾਂ ਪਿਛਲੇ ਟਾਈਮ ਤੋਂ ਦੇਖ ਰਹੇ ਹਾਂ ਕਿ ਭਾਈ ਬਹੁਤ ਧਮਾਕੇ ਹੋ ਰਹੇ ਆ, ਕਦੇ ਇਹਨਾਂ ਨੇ ਕੋਈ ਬਹਾਨਾ ਲਾਇਆ, ਕਦੇ ਕੋਈ ਬਹਾਨਾ ਲਾਇਆ, ਪਰ ਇਸ ਵਾਰੀ ਸ਼ਾਇਦ ਬਹਾਨਾ ਨਾ ਚੱਲੇ ਕਿਉਂਕਿ ਇੱਕ ਸਾਹਿਬ ਨੇ ਉਹਦੀਆਂ ਫੋਟੋਆਂ ਵੀ ਪਾਤੀਆਂ ਨੇ। ਕਹਿੰਦੇ ਨੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁਰਦਾਸਪੁਰ ਦੇ ਨੇੜੇ ਉੱਥੇ ਇੱਕ ਪੁਲਸ ਵਾਲੇ ਦੇ ਘਰ ਦੇ ਕੋਲੇ ਫੇਰ ਧਮਾਕਾ ਹੋ ਗਿਆ, ਸ਼ੀਸ਼ੇ ਸ਼ੂਸ਼ੇ ਟੁੱਟੇ ਨੇ, ਉਹ ਫੋਟੋਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਪਰ ਮਿੰਟੂ ਜੀ, ਇਹ ਚੀਜ਼, ਇਹ ਦੌਰ ਰੁਕ ਕਿਉਂ ਨਹੀਂ ਰਿਹਾ? ਕਿਉਂ ਵਾਰ-ਵਾਰ ਇਸ ਤਰ੍ਹਾਂ ਦੇ ਹਾਦਸੇ ਹੋ ਰਹੇ? ਕਿੱਥੇ ਨਾਕਾਮੀ ਹੋ ਰਹੀ ਹੈ?
ਦੇਖੋ, ਇਹ ਤੇ ਡੀਜੀਪੀ ਸਾਹਿਬ ਹੀ ਜਵਾਬ ਦੇ ਸਕਦੇ ਆ,
ਹੂੰ
ਕਿਉਂਕਿ ਕ੍ਰਾਈਮ ਤੇ ਵੈਸੇ ਨਹੀਂ ਰੁਕਦਾ ਹੁੰਦਾ, ਕ੍ਰਾਈਮ ਕਦੇ।
ਜੀ। ਪਰ ਇਹ ਨਵੀਆਂ ਚੀਜ਼ਾਂ ਦੇਖ ਰਹੇ ਹਾਂ ਆਪਾਂ ਜਿਹੜੀਆਂ ਧਮਾਕਿਆਂ ਵਾਲੀਆਂ ਹੋ ਰਹੀਆਂ।
ਹਾਂਜੀ, ਪਰ ਇਹ ਇਸ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਹਮਲੇ ਆ, ਉਹ ਸਿੱਧਾ ਸਟੇਟ ਨੂੰ ਜਾਂ ਪੁਲਿਸ ਨੂੰ ਚੈਲੰਜ ਹੈ।
ਹੂੰ ਜੀ।
ਤਾਂ ਸਰਕਾਰ ਜਾਂ ਜਿਹੜਾ ਤੰਤਰ ਹੈ ਉਹ ਕਿੱਥੇ ਫੇਲ ਹੈ, ਇਹਦਾ ਜਵਾਬ ਤੇ ਬਿਹਤਰ ਹੈ ਕਿ ਡੀਜੀਪੀ ਸਾਹਿਬ ਦੇਣ।
ਹੂੰ
ਮਸਲਾ ਇਹ ਹੈ ਕਿ ਜਦੋਂ ਤੁਸੀਂ ਦੂਜਿਆਂ ਨੂੰ ਖਿੱਚੀ ਜਾਂਦੇ ਹੋ, ਫਲਾਣਾ ਇੱਧਰ ਕਰ ਦਿੱਤਾ, ਫਲਾਣਾ ਉੱਧਰ ਕਰ ਦਿੱਤਾ, ਵਿਜੀਲੈਂਸ ਵਾਲਾ ਹਟਾ ਦਿੱਤਾ, ਤੇ ਡੀਜੀਪੀ ਨੂੰ ਕਿਉਂ ਰੱਖਿਆ ਹੋਇਆ ਹੁਣ ਤੱਕ?
ਹੂੰ ਹੂੰ
ਡੀਜੀਪੀ ਦੇ ਕਾਰਜਕਾਲ ਦੇ ਦੌਰਾਨ ਤੁਸੀਂ ਮੋਟੇ ਤੌਰ ਤੇ ਸਿੱਧੂ ਮੂਸੇਵਾਲੇ ਦੀ ਹੱਤਿਆ ਤੋਂ ਬਾਅਦ, ਉਦੋਂ ਭਾਵਰਾ ਸਾਹਿਬ ਹੁੰਦੇ ਸਨ, ਉਹਨਾਂ ਤੋਂ ਬਾਅਦ ਇਹ ਲਾਏ ਗਏ ਸੀਗੇ।
ਜੀ। ਹੂੰ
ਤਾਂ ਤੁਸੀਂ ਹੁਣ ਤੱਕ ਇਤਿਹਾਸ ਕੱਢ ਕੇ ਦੇਖ ਲਓ ਘਟਨਾਵਾਂ ਦਾ, ਇਸ ਤਰ੍ਹਾਂ ਦੇ ਹਮਲਿਆਂ ਦਾ, ਕਿ ਕੀ ਇੱਕ ਵਾਰੀ ਵੀ, ਇੱਕ ਵੇਲੇ ਵੀ ਇਹ ਰੁਕੀਆਂ ਨੇ ਚੀਜ਼ਾਂ?
ਹੂੰ ਹੂੰ ਇਹ ਸੂਚੀ ਲੰਬੀ ਲੰਬੀ ਹੁੰਦੀ ਜਾ ਰਹੀ ਹੈ ਲਗਾਤਾਰ।
ਹਾਂਜੀ, ਤਾਂ ਮੁੱਕਰਨਾ ਇਹਨਾਂ ਦੀ ਆਦਤ ਬਣ ਗਈ ਆ ਕਿ ਨਹੀਂ ਹੋਇਆ ਜੀ, ਇੱਦਾਂ ਨਹੀਂ ਇੱਦਾਂ ਹੋਇਆ ਜੀ, ਇੱਦਾਂ ਨਹੀਂ ਇੱਦਾਂ ਹੋਇਆ, ਤੇ ਬਾਅਦ ਦੇ ਵਿੱਚ ਉਸੇ ਮਾਮਲੇ 'ਚ ਜਾਂ ਤੇ ਗ੍ਰਿਫਤਾਰੀ ਕਰਦੇ ਆ ਜਾਂ ਐਨਕਾਊਂਟਰ ਕਰਦੇ ਆ।
ਐਨਕਾਊਂਟਰ ਕਰਦੇ ਜੀ।
ਪਰ ਇਹ ਚੀਜ਼ ਜਿਹੜੀ ਆ ਉਹ ਥੋੜੀ ਹਟਵੀਂ ਆ। ਹਟਵੀਂ ਇਸ ਕਰਕੇ ਆ ਕਿਉਂਕਿ ਰਾਇਮੱਲ ਇੱਕ ਪਿੰਡ ਹੈ ਬਟਾਲੇ ਦੇ ਲਾਗੇ, ਉੱਥੇ ਇੱਕ ਡਿਪੂ ਹੋਲਡਰ ਹੈ, ਉਹਦਾ ਭਤੀਜਾ ਪੁਲਿਸ 'ਚ ਆ, ਹੈਪੀ ਪਸ਼ੀਆ, ਜਿਸ ਨੇ ਜ਼ਿੰਮੇਵਾਰੀ ਲਈ ਆ, ਉਹ ਪਹਿਲਾਂ ਵੀ ਇਹਨਾਂ ਨੂੰ ਧਮਕਾ ਰਿਹਾ ਸੀ, ਕਿਉਂਕਿ ਉਹ ਇੱਕ ਮਤਲਬ ਕਿ ਇਲਾਕੇ ਦੀ ਥਾਣੇ 'ਚ ਲੱਗਾ ਉਹ ਮੁੰਡਾ, ਉਹਨੂੰ ਹੁਣ ਸ਼ਾਇਦ ਇਹਨਾਂ ਨੇ ਉਹਨਾਂ ਦੇ ਕੋਈ ਬੰਦੇ ਅਰੈਸਟ ਕੀਤੇ ਸੀਗੇ, ਹੋ ਸਕਦਾ ਮਤਲਬ ਕੋਈ ਟੌਰਚਰ ਕੀਤਾ ਹੋਵੇ ਜਾਂ ਕੋਈ ਇੱਦਾਂ ਉੱਦਾਂ ਦੀ ਗੱਲ ਹੋ ਜਾਂਦੀ ਆ ਕਈ ਵਾਰ।
ਹੂੰ ਹੂੰ ਜੀ ਜੀ। ਹੂੰ
ਪੁਲਿਸ ਫੜਦੀ, ਹੁਣ ਪੁਲਿਸ ਆਰਤੀ ਤੇ ਤਾਰੇਗੀ ਨਹੀਂ,
ਬਿਲਕੁਲ ਬਿਲਕੁਲ, ਉਹਨਾਂ ਦਾ ਲਬੋ ਲਹਿਜ਼ਾ ਹੀ ਉਸ ਤਰ੍ਹਾਂ ਦਾ ਹੁੰਦਾ ਗੱਲਬਾਤ ਕਰਨ ਦਾ।
ਪੁਲਿਸ ਜੋ ਮਰਜ਼ੀ ਕਹੋ ਜੀ, ਪੁਲਿਸ ਵਾਲੇ ਭੜਕਾ ਦਿੰਦੇ ਆ ਬੰਦੇ ਨੂੰ, ਸਿੱਧੀ ਗੱਲ ਆ।
ਹੂੰ ਜੀ। ਆਹੋ, ਦੇਸੀ 'ਚ ਜੇ ਕਹੀਏ ਤਾਂ ਇਦਾਂ ਹੀ ਆ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਪੁਲਿਸ ਵਾਲੇ ਹਾਲੇ ਵੀ ਨਹੀਂ, ਹਾਂ ਸਾਹਮਣੇ ਸੁਹਮਣੇ ਹੁਣ ਥੋੜਾ ਜਿਹਾ ਬਚਾਅ ਆ, ਨਹੀਂ ਤਾਂ ਕਿਤੇ ਛਿੱਤਰੇ ਸਾਹਮਣੇ ਲਿਆ ਕੇ ਸੜਕ ਤੇ, ਆਹ ਸਿਟੀ ਹੈ ਥਾਣਾ ਜਿੱਥੇ ਤੁਸੀਂ ਵੇਖਦੇ ਹੋ ਸਰ, ਇੱਥੇ ਬਾਹਰਲੇ ਪਾਸੇ ਸੜਕ ਤੇ ਲਿਆ ਕੇ ਪੱਟੇ ਮਾਰੇ ਜਾਂਦੇ ਹੁੰਦੇ ਸੀ।
ਜੀ। ਹੂੰ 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 ਜੀ।
ਆ ਪੁੱਛ ਲਿਓ, ਆੜਤੀ ਹੁੰਦੇ ਸੀ ਸਾਹਮਣੇ, ਉਹਨਾਂ ਨੂੰ ਪੁੱਛ ਲਿਓ, ਜਿਹੜੇ ਗੁੜ ਬਾਜ਼ਾਰ ਵਾਲੀ ਸਾਈਡ ਵਾਲੇ ਆ ਨਾ, ਪੁੱਛ ਲਿਓ ਕਿ ਕੀ ਬਣਦਾ ਹੁੰਦਾ ਸੀ।
ਹੂੰ ਜੀ। ਹੂੰ ਹੂੰ
ਫਿਰ ਉਹਨਾਂ ਨੇ ਗੇਟ ਜਿਹਾ ਲਾ ਲਿਆ, ਉਹ ਵਿਹੜੇ 'ਚ ਮਾਰਨ ਲੱਗ ਗਏ।
ਆਹੋ ਤੇ ਥੋੜਾ ਜੀ,
ਹੁਣ ਇਹ ਹੁਣ ਕੈਮਰੇ ਕੁਮਰੇ ਲੱਗੇ, ਹੁਣ ਅੰਦਰ ਲੈ ਜਾਂਦੇ ਨੇ, ਹਨੇਰੇ ਜਿਹੇ 'ਚ ਲੈ ਜਾਂਦੇ।
ਅੰਦਰ ਲੈ ਜਾਂਦੇ ਬਿਲਕੁਲ, ਬਸ ਉਹ ਸੋਸ਼ਲ ਮੀਡੀਆ ਨੇ ਬਦਲਿਆ, ਹੋਰ ਕੁਝ ਨਹੀਂ।
ਇਹੀ ਕੁਝ ਬਦਲਿਆ, ਤਾਂ ਪੁਲਿਸ ਵੀ ਵੈਸੀ ਹੋ ਜਾਂਦੀ ਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੀ ਦੇਖੋ, ਉਹਨੂੰ ਧਮਕਾਇਆ ਜਾ ਰਿਹਾ ਸੀ। ਇੱਕ ਵਾਰੀ ਫਾਇਰਿੰਗ ਦਾ ਵੀ ਯਤਨ ਹੋਇਆ।
ਹੂੰ।
ਹੁਣ ਕੀ ਹੋਇਆ ਕਿ ਉਹਨਾਂ ਦੇ ਘਰ ਦੇ ਅੱਗੇ ਇਹ ਸੁੱਟੀ ਗਈ ਹੈ ਚੀਜ਼, ਵਿਸਫੋਟਕ ਚੀਜ਼ ਕਹਿ ਸਕਦੇ ਆਪਾਂ, ਕੋਈ ਪੁਸ਼ਟੀ ਤਾਂ ਹੈ ਨਹੀਂ ਗੀ।
ਜੀ।
ਤੇ ਉਹਦੇ 'ਚ ਕੀ ਆ ਕਿ ਬਈ ਉਹਨਾਂ ਦੇ ਘਰ ਦਾ ਸਮਾਨ ਵੀ ਟੁੱਟ ਗਿਆ।
ਹੂੰ।
ਧਮਾਕਾ ਤਾਂ ਧਮਾਕਾ ਹੀ ਹੈ ਨਾ, ਚਾਹੇ ਉਹ ਬਈ ਲੋ ਦਰਜੇ ਦਾ ਹੈ ਜਾਂ ਬਹੁਤ ਜ਼ਿਆਦਾ ਵੱਡੇ ਦਰਜੇ ਦਾ ਹੋਵੇ।
ਜੀ। ਹਾਈ ਫ੍ਰੀਕੁਐਂਸੀ ਦਾ ਜਾਂ ਘੱਟ ਹੈ। ਜੀ।
ਹਾਂਜੀ, ਤਾਂ ਉਹ ਉਸ ਹਿਸਾਬ ਨਾਲ ਨੁਕਸਾਨ ਤੇ ਹੋਏਗਾ ਹੀ ਨਾ, ਥੋੜ੍ਹੇ ਦਾ ਵੀ ਨੁਕਸਾਨ ਤੇ ਹੁੰਦਾ।
ਹੂੰ। ਜੀ ਜੀ ਜੀ।
ਤਾਂ ਇਹ ਕਹਿੰਦੇ ਆ, ਇਹ ਪਰਿਵਾਰ ਦਾ ਮੈਂ ਵੇਖ ਰਿਹਾ ਸੀਗਾ ਇੱਕ ਥਾਂ ਤੇ, ਇਹ ਕਹਿੰਦੇ ਆ ਕਿ ਸਾਨੂੰ ਪਹਿਲਾਂ ਸਿਕਿਉਰਿਟੀ ਵੀ ਦਿੱਤੀ ਸੀ ਇਹਨਾਂ ਨੇ, ਫਿਰ ਮੁੜ ਕੇ ਉਹ ਜਿਹੜੇ ਸਿਕਿਉਰਿਟੀ ਪਰਸਨ ਸੀਗੇ ਉਹ ਇਹਨਾਂ ਨੇ ਵਾਪਸ ਲੈ ਲਏ ਵੀ ਤੁਸੀਂ ਕਾਹਤੋਂ ਹਟਾਏ ਨੇ।
ਹੂੰ, ਆਹ ਵੀ ਮਸਲਾ ਹੈ, ਜਾਂ ਤਾਂ ਪਹਿਲਾਂ ਦਿੰਦੇ ਨਹੀਂ, ਦੇ ਲਏ ਵਾਪਸ ਲੈ ਲਏ।
ਹਾਂਜੀ, ਉਹਨਾਂ ਨੇ ਕਿਹਾ ਕਿ ਜੀ ਆਪ ਹੀ ਇਹਨਾਂ ਨੇ ਦਿੱਤੀ ਸੀਗੀ ਸਿਕਿਉਰਿਟੀ, ਫਿਰ ਉਹ ਸਿਕਿਉਰਿਟੀ ਜਿਹੜੀ ਹੈ ਵਿਡਰਾਅ ਕਰ ਲਈ ਇਹਨਾਂ ਨੇ।
ਹੂੰ।
ਪਰ ਗੱਲ ਜਿਹੜੀ ਹੈ ਸੁਖਮ ਸਾਹਿਬ ਉਹ ਇਹੋ ਆ ਕਿ ਇਹ ਕਿਉਂ ਹੋ ਰਿਹਾ, ਕਾਹਤੋਂ ਹੋ ਰਿਹਾ।
ਜੀ।
ਉਹ ਲਗਾਤਾਰ ਬੰਦੇ ਹਾਇਰ ਕਰਦੇ ਆ ਇੱਧਰੋਂ, ਕਿਸੇ ਨੂੰ 20 ਦਿੰਦੇ ਆ, ਕਿਸੇ ਨੂੰ 50 ਦਿੰਦੇ ਆ।
ਹੂੰ।
ਇਹਨਾਂ ਕੋਲ ਪੈਸਾ ਕੀ ਮਾਇਨੇ ਰੱਖਦਾ ਜੀ?
ਬਿਲਕੁਲ।
ਆ ਕੱਲ੍ਹ ਆਪਾਂ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਜੋ ਪਤਨੀ ਦਾ ਕਤਲ ਹੋਇਆ, ਉਹਦੇ 'ਚ ਦੇਖ ਰਹੇ ਸੀ ਕਿੰਨਾ ਕੁ ਖਰਚ ਕੀਤਾ ਉਹਨੇ, ਸ਼ਾਇਦ 2.5 ਲੱਖ ਓਵਰਆਲ ਸੀ।
ਹੂੰ। ਸ਼ਾਇਦ 2.5 ਲੱਖ ਰੁਪਏ। ਹਾਂਜੀ ਹਾਂਜੀ। ਹੂੰ।
ਤਾਂ ਤੁਸੀਂ ਦੇਖੋ ਕਿ 2-2.5 ਲੱਖ, 4-5 ਬੰਦੇ ਸੀ ਉਹ, ਕਿੰਨੇ ਕਿੰਨੇ ਆਏ?
ਜੀ ਜੀ। ਉਹੀ ਹੋ ਗਿਆ 50,000 ਕਹਿ ਲਓ, ਬਿਲਕੁਲ।
50-50 ਹਜ਼ਾਰ ਰੁਪਇਆ, 50-50 ਹਜ਼ਾਰ ਰੁਪਇਆ।
ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ 50,000 ਰੁਪਏ ਤੇ ਨੌਜਵਾਨ ਜਿਹੜੇ ਗੰਨੇ ਦਾ ਜੂਸ ਵੇਚਦੇ ਆ, ਮੈਨੂੰ ਲੱਗਦਾ ਮਹੀਨੇ ਦਾ ਇਹ ਕਮਾ ਲੈਂਦੇ ਹੋਣੇ ਆਰਾਮ ਨਾਲ ਗਰਮੀਆਂ ਦੇ ਵਿੱਚ।
ਹੂੰ। ਕਮਾ ਲੈਂਦੇ ਹੋਣੇ ਆ, ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਜਦੋਂ ਬੰਦੇ ਤੁਹਾਨੂੰ ਮਿਲ ਜਾਂਦੇ ਆ, ਤਾਂ ਕੋਈ ਬੰਦਾ ਕੈਨੇਡਾ ਬੈਠਾ, ਯੂਕੇ ਬੈਠਾ ਹੈ ਜਾਂ ਆਸਟ੍ਰੇਲੀਆ ਕਿਤੇ ਵੀ ਬੈਠਾ, ਅਮਰੀਕਾ ਕਿਤੇ ਵੀ ਬੈਠਾ, ਤਾਂ ਉਹਦੇ ਵਾਸਤੇ ਤਾਂ ਬਹੁਤ ਸੌਖਾ ਤਰੀਕਾ ਹੈ ਨਾ ਕਿ ਬੰਦਾ ਹਾਇਰ ਕਰੋ, ਉਹਨੂੰ ਜੋ ਵੀ ਦੇਣਾ ਦਿਓ, ਕਿਸੇ ਨੂੰ ਲਾਲਚ ਦਿੱਤਾ, ਕਿਸੇ ਨੂੰ ਮਨੀ ਦਿੱਤਾ, ਤਾਂ ਉਹ ਬੰਦੇ ਨੇ ਕੰਮ ਕਰ ਦੇਣਾ।
ਜੀ ਜੀ। ਹੂੰ। ਹੂੰ। ਜੀ ਜੀ।
ਫੜਿਆ ਜਾਊਗਾ ਪੰਜਾਬ ਦੇ ਵਿੱਚ ਤਾਂ ਉਹ ਫੜਿਆ ਜਾਊਗਾ, ਜਦ ਉਹ ਫੜਿਆ ਗਿਆ ਉਹਦੇ ਤੇ ਮੁਕੱਦਮਾ ਚੱਲਣਾ।
ਹੂੰ।
ਤਾਂ ਪੰਜਾਬ ਪੁਲਿਸ ਲਈ ਇਹ ਬਹੁਤ ਚੈਲੰਜਿੰਗ ਸਥਿਤੀ ਹੈ ਜੀ, ਚੈਲੰਜਿੰਗ ਸਥਿਤੀ ਹੈ ਕਿ ਤੁਸੀਂ ਕਿਵੇਂ ਇਸ ਸਾਰੇ ਨੈਟਵਰਕ ਨੂੰ ਰੋਕੋਗੇ।
ਚੈਲੰਜਿੰਗ ਹੈ ਬਿਲਕੁਲ, ਕਿਤੇ ਵੀ ਕੁਛ ਵੀ ਹੋ ਜਾਂਦਾ ਹੈ। ਜੀ। ਹੂੰ।
ਪਰ ਬੇਵਸ ਹੈ ਮਾਝੇ ਦੀ ਪੁਲਿਸ ਤੇ ਖਾਸ ਤੌਰ ਤੇ ਬੇਵਸ ਨਜ਼ਰ ਆ ਰਹੀ, ਲੋਕ ਵੀ ਬੇਵਸ ਨਜ਼ਰ ਆ ਰਹੇ ਤੇ ਮਾਝੇ ਦੀ ਪੁਲਿਸ ਵੀ ਬੇਵਸੀ ਨਜ਼ਰ ਆ ਰਹੀ ਹੈ।
ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ। ਪਹਿਲਾਂ ਤਾਂ ਆਪਾਂ ਦੇਖਦੇ ਸੀ ਕਿ ਬਹੁਤ ਵੱਡੀਆਂ ਵੱਡੀਆਂ ਅਸਾਮੀਆਂ ਨਾਲ ਇੱਦਾਂ ਕੁਛ ਹੋ ਰਿਹਾ ਸੀ, ਪਰ ਹੁਣ ਤਾਂ ਇਹ ਕੁਛ ਵੀ ਨਹੀਂ, ਕਿਤੇ ਵੀ ਕੁਛ ਹੋ ਸਕਦਾ ਹੈ।
ਹਾਂਜੀ ਹਾਂਜੀ
ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਡੀਜੀਪੀ ਤਾਂ ਹੁਣ ਵੀ ਆਰਜੀ ਲਾਇਆ ਹੋਇਆ ਹੁਣ ਤੱਕ ਵੀ। ਅਤੇ ਇੱਧਰ ਗ੍ਰੈਪੀ ਜੀ ਕਹਿ ਰਹੇ ਨੇ ਕਿ ਧਮਾਕਾ ਟਾਇਰ ਫਟਿਆ ਜਾਂ ਰੈਡੀਏਟਰ ਫਟਿਆ, ਪਰ ਇਸ ਗੱਲ ਦੇ ਬਹਾਨੇ ਤੋਂ ਪਹਿਲੇ ਰੰਧਾਵਾ ਸਾਹਿਬ ਨੇ ਕਹਿਤਾ ਸੀ ਵੀ ਆਹ ਬਹਾਨਾ ਹੁਣ ਨਾ ਲਾਇਓ, ਹੁਣ ਇਸ ਵਾਰੀ ਇਹ ਬਹਾਨਾ ਨਾ ਲਾਇਓ, ਸੱਚਮੁੱਚ ਇੱਦਾਂ ਹੈ।
ਹਾਂਜੀ, ਉਹ ਬੇਇੱਜ਼ਤੀ ਬਹੁਤ ਹੁੰਦੀ ਹੈ ਨਾ ਵੀ ਇਹ ਨਿੱਠ ਕੇ ਕਹਿੰਦੇ ਜੀ ਇੱਦਾਂ ਨਹੀਂ ਇੱਦਾਂ ਹੋਇਆ, ਬਾਅਦ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਝੂਠੀਆਂ ਪੈ ਜਾਂਦੀਆਂ ਨੇ ਜੀ।
ਹੂੰ। ਹੂੰ। ਜੀ।
ਤੇ ਗੱਲ ਇਹ ਆ ਕਿ ਪੁਲਿਸ ਦਾ ਜੇ ਆਪਾਂ ਦੇਖੀਏ ਅਕਸ ਖਰਾਬ ਹੁੰਦਾ ਨੇ ਨਾ ਚੀਜ਼ਾਂ ਦੇ ਨਾਲ, ਕਿ ਇੱਕ ਤੇ ਲਗਾਤਾਰ ਧਮਾਕੇ ਹੋ ਰਹੇ ਨੇ ਤੇ ਦੂਜਾ ਇਹ ਆ ਕਿ ਤੁਸੀਂ ਝੂਠ ਬੋਲਦੇ ਤੇ ਫਿਰ ਫੜੇ ਜਾਂਦੇ ਹੋ।
ਬਿਲਕੁਲ ਜੀ ਬਿਲਕੁਲ, ਇੱਕ ਤੋਂ ਬਾਅਦ ਇੱਕ ਹੋ ਰਿਹਾ। ਹੂੰ। ਹੂੰ।
ਠੀਕ ਹੈ ਨਾ ਜੀ? ਸੋ ਇਸ ਵਾਸਤੇ ਇਹ ਜ਼ਿੰਮੇਵਾਰੀ ਤੇ ਬੇਸਿਕਲੀ ਸਾਡੇ ਜਿਨ੍ਹਾਂ ਦੇ ਕੋਲ ਗ੍ਰਹਿ ਮੰਤਰਾਲਾ ਉਹਨਾਂ ਦੀ ਆ, ਉਹ ਦੇਖਣ ਕਿ ਕਿੱਥੇ ਕਮੀ ਆ, ਕਿਵੇਂ ਇਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ।
ਉਹਨਾਂ ਦੀ ਬਿਲਕੁਲ। ਜੀ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਦੀਪ ਕਲੇਰ ਜੀ, ਤੁਹਾਡੇ ਕਮੈਂਟ ਸਾਨੂੰ ਬਿਲਕੁਲ ਦਿਸ ਰਹੇ ਨੇ। ਖਬਰ ਦੇ ਨਾਲ ਜੁੜਿਆ ਹੋਇਆ ਕੋਈ ਕਮੈਂਟ ਹੈ ਤੇ ਜ਼ਰੂਰ ਭੇਜੋ, ਅਸੀਂ ਉਹ ਵੀ ਪੜ੍ਹਾਂਗੇ। ਤੇ ਇੱਧਰ ਮਿੱਤਰ ਕਹਿ ਰਹੇ ਨੇ ਕਿ ਮਾਝੇ ਦੀਆਂ ਬਹੁਤ ਸਾਰੀਆਂ ਪੁਲਿਸ ਚੌਂਕੀਆਂ ਤੇ ਬੰਦ ਹੀ ਕਰ ਦਿੱਤੀਆਂ ਨੇ।
ਹਾਂਜੀ, ਤੇ ਜਿਹੜੀਆਂ ਖੁੱਲੀਆਂ ਨੇ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਲਾਈਆਂ ਨੇ, ਜਿਵੇਂ ਆਪਾਂ ਵਿਆਹਾਂ 'ਚ ਤੰਬੂ ਕਨਾਤਾਂ ਜਿਹੀਆਂ ਨਹੀਂ ਲਾ ਦਿੰਦੇ ਵੀ ਉੱਤੋਂ ਕੋਈ ਚੀਜ਼ ਡਿੱਗੇ ਤੇ ਉੱਤੇ ਹੀ ਰਹਿ ਜਾਵੇ, ਜਾਲ ਜੇ ਵਾਲਾ ਹਿਸਾਬ ਕਿਤਾਬ ਆ।
ਹੂੰ। ਜੀ। ਹੂੰ ਹੂੰ ਹੂੰ।
ਉਹ ਜਿਵੇਂ ਇੱਕ ਗੀਤ ਸੀ ਨਾ, ਕੰਧਾਂ ਕਰ ਲਾ ਹਵੇਲੀ ਦੀਆਂ ਉੱਚੀਆਂ ਨੀ ਮਾਏ ਮੈਂ ਜਵਾਨ ਹੋ ਗਈ। ਤਾਂ ਇਹ ਚੌਕੀਆਂ ਦੀਆਂ ਕੰਧਾਂ ਚੁੱਕੀ ਜਾਂਦੇ ਆ ਵੀ ਇੰਨੀ ਕੁ ਉੱਚੀ ਕਰੋ ਵੀ ਕੋਈ ਐਂ ਤੁਰਿਆ ਜਾਂਦਾ ਨਾ ਸੁੱਟ ਜਾਵੇ।
ਆਹੋ। ਆਹੋ ਵੀ ਚੌਂਕੀ ਬਚਾਓ, ਬਾਕੀ ਦੀ ਕੁਝ ਬਚੂ ਤੇ ਬਚੂ।
ਥਾਣੇ ਚੌਕੀ ਦੀਆਂ ਕੰਧਾਂ ਵੀ ਬਹੁਤ ਛੋਟੀਆਂ ਹੁੰਦੀਆਂ ਨੇ ਨਾ, ਇਹ ਵੀ ਪੰਗਾ ਆ।
ਜੀ। ਬਿਲਕੁਲ ਜੀ ਅੰਮ੍ਰਿਤਪਾਲ ਸਿੰਘ ਜੀ, ਸੱਚਮੁੱਚ ਮਨੁੱਖ ਦੀ ਜਾਨ ਬਹੁਤ ਸਸਤੀ ਹੋ ਗਈ ਹੈ। ਖੈਰ ਮਿੰਟੂ ਜੀ, ਆਪਾਂ ਅਕਸ ਦੀ ਗੱਲ ਕਰ ਰਹੇ ਸੀ ਤੇ ਕਈ ਵਾਰੀ ਅਕਸ ਨਾ ਬੰਦਾ ਆਪਦੀ ਬੋਲਬਾਣੀ ਨਾਲ ਵੀ ਵਿਗਾੜ ਲੈਂਦਾ। ਆ ਪਿਛਲੇ ਦਿਨੀ ਆਪਾਂ ਗੱਲਬਾਤ ਵੀ ਕੀਤੀ ਸੀਗੀ ਇੱਕ ਪੋਡਕਾਸਟ ਦੇ ਵਿੱਚ, ਜਿਹੜਾ ਉਹ ਰਣਵੀਰ ਹੋਰਾਂ ਨੇ ਨਿੱਕੀ ਜਿਹੀ ਗੱਲ ਕਹਿ ਕੇ ਤੇ ਫਿਰ ਉਹ ਕਿੰਨੀ ਵੱਡੀ ਗੱਲ ਬਣ ਗਈ, ਕਿਵੇਂ ਅਕਸ ਵਿਗੜ ਗਿਆ। ਉਹਦੇ ਚੋਂ ਕਹਿੰਦੇ ਸੁਪਰੀਮ ਕੋਰਟ ਵੱਲੋਂ ਥੋੜ੍ਹੀ ਜਿਹੀ ਰਾਹਤ ਉਹਨਾਂ ਨੂੰ ਮਿਲ ਗਈ ਹੈ, ਪਰ ਨਾਲ ਨਾਲ ਲਾਹਨਤ ਵੀ ਮਿਲੀ ਆ। ਲਾਹਨਤ ਤੇ ਖੈਰ ਮਿਲਣੀ ਸੀ, ਪਰ ਰਾਹਤ ਕੀ ਮਿਲੀ ਹੈ ਤੇ ਲਾਹਨਤ ਕੀ ਮਿਲੀ ਹੈ ਜੀ?
ਦੇਖੋ, ਧੜਾ ਧੜ ਰਣਵੀਰ ਇਲਾਹਾਬਾਦੀ ਤੇ ਪਰਚੇ ਹੋ ਰਹੇ ਸੀਗੇ।
ਜੀ।
ਹੁੰਦਾ ਕੀ ਹੈ ਕਿ ਕਿਸੇ ਵੀ ਬੰਦੇ ਨੂੰ ਤੁਸੀਂ ਇੱਕ ਗੁਨਾਹ ਵਾਸਤੇ 1000 ਵਾਰ ਫਾਹੇ ਨਹੀਂ ਟੰਗ ਸਕਦੇ।
ਹੂੰ।
ਤਾਂ ਸੁਪਰੀਮ ਕੋਰਟ 'ਚ ਇਹ ਗਿਆ ਸੀਗਾ ਕਿ ਬਸ ਕਰੋ ਹੁਣ, ਮੇਰੀ ਜਾਨ ਛਡਾਓ, ਵੀ FIR ਰੱਦ ਕਰੋ ਤੇ ਜਿਹੜੀਆਂ ਨਵੀਆਂ FIR ਦਰਜ ਕਰਵਾਈਆਂ ਜਾ ਰਹੀਆਂ ਹੈ।